ਕਿਉਂ ਮਤਲਬ?
ਤੁਹਾਨੂੰ ਮੈਨੂੰ ਕਿੱਥੇ ਮਿਲੇਗਾ? ਉਹ ਮੇਰਾ ਘਰ ਉਜੜ ਗਿਆ ਪੁੱਤ, ਤੂੰ ਮੈਨੂੰ ਅੰਨ੍ਹੀ ਕਰ ਗਿਆ। ਆ ਪੁੱਤਾ, ਪੁੱਤਾ, ਤੇਜਪਾਲ ਪੁੱਤ ਕਿੱਥੇ ਆਵੇਗਾ, ਮੈਨੂੰ ਮਿਲੇਗਾ? ਹਾਏ ਵੇ ਪੁੱਤਾ।
ਮੈਂ ਮੈਂ ਮੱਚ ਗਈ ਵੇ ਬੰਦਾਰੀ, ਮੈਂ ਮੈਂ ਤੇਰਾ ਸੁਨੇਹਾ ਸੁਣ ਕੇ
ਕਿੱਥੇ ਚਲਿਆ
ਵੇ ਮੈਂ ਸਾਰੇ ਲੱਗਿਆ ਪੁੱਤਾ।
ਵੇ? ਪਤਾ ਨਹੀਂ ਤੂੰ ਕੀ ਕਰਾਂਗੇ।
ਹਾਏ ਮੈਂ ਬੰਦੂ ਕੀ ਕਰਨ ਗਿਆ ਸੀਗਾ?
ਸਾਈਆਂ ਦੇ ਵਿਛੋੜੇ ਪੈ ਗਏ। ਹਾਏ ਹਾਏ ਵੇ
ਮੈਂ ਬੰਦੂ ਕੀ
ਮਾਂ ਪਿਓ ਤੇਰੇ ਕੀ ਕਰਨਗੇ?
ਲਿਆ ਲਿਆ
ਦਾਦੀ ਕੀ ਕਰੂ ਤੇਜਪਾਲ?
ਨਹੀਂ ਲੱਗੂ ਤੇ ਉਹ ਇੱਥੇ ਬੈਠਣ ਆ ਕੇ।
ਵੇ ਲੱਗੂ ਵੇ, ਕੀ ਰੌਲਾ ਸੀ? ਮੇਰੇ ਪੁੱਤ ਦਾ ਤਾਂ ਕੋਈ ਕਸੂਰ ਨਹੀਂ ਸੀ।
ਅਜੇ
ਕਿਵੇਂ ਲੈ ਕੇ ਗਏ ਸੀ ਤੁਸੀਂ? ਮੈਨੂੰ ਵੀ ਦੱਸ ਦੋ, ਕਿਵੇਂ ਲੈ ਕੇ ਗਏ ਸੀ? ਜੇ ਤੁਹਾਡਾ ਰੌਲਾ ਸੀ ਗੁੱਜਰਾ, ਤੂੰ ਮੈਨੂੰ ਦੱਸ ਦੇ ਕੀ ਹੋਇਆ ਵੇ ਤੁਹਾਡੇ ਦੇਖ ਮੇਰੀ ਭੱਜੀ, ਮੇਰਾ ਪੁੱਤ ਗੋਲੀਆਂ ਨਾਲ ਭੁੰਨਤਾ। ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਸੀ। ਹਾਏ, ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਸੀ। ਹਾਏ, ਮੈਂ ਪੁੱਤ ਕਿੱਥੋਂ ਲਊਂਗੀ? ਪੁੱਤ ਮੇਰਾ ਘਰ ਜਾ ਢਿੱਡ ਵੱਜ ਗਿਆ। ਮੈਂ ਮੈਂ ਖਾਲੀ ਹੋ ਗਈ ਮੈਂ ਪੁੱਤ।
ਸਾਡਾ ਮੁੰਡਾ ਤਾਂ ਗੁੱਜਰ ਨੇ ਤੇ ਉਹਨੇ ਮਾਇਆ ਦੁਖਾਨੇ ਬਸ ਸਾਰੀ ਗੱਲ
ਹਾਏ, ਮੈਨੂੰ ਇਹ ਨਹੀਂ, ਮੈਂ ਗੱਲ ਮਾਰੇ ਦੀ ਤਾਂ ਬਾਅਦ ਹੀ ਆ, ਪਹਿਲਾਂ ਦੱਸਣ ਕਿੱਥੇ ਕਿਹੜੀ ਗੱਲ
ਕਾਹਤੋਂ ਲੈ ਕੇ ਗਏ ਸੀ, ਕੀ ਰੌਲਾ ਸੀ?
ਕਾਹਦੇ ਚ ਲੈ ਕੇ ਗਏ ਮੇਰੇ ਪੁੱਤ ਨੂੰ? ਇਹਨਾਂ ਦੇ ਕੋਈ ਸੱਟ ਨਹੀਂ ਫੇਟ ਨਹੀਂ ਵੱਜੀ, ਮੇਰਾ ਪੁੱਤਰ ਗੋਲੀਆਂ ਨਾਲ ਭੁੰਨਤਾ ਉੱਤੇ।
ਉਹਨੂੰ ਮੂਹਰੇ ਕਰਕੇ ਭੱਜ ਗਏ।
ਆਪ ਲੋਕ
ਸਾਰਿਆਂ ਨੇ ਫੋਨ ਵੀ ਨਹੀਂ ਕਰਕੇ ਦੱਸਿਆ।
ਆਪ ਲੋਕ ਗਏ, ਆਪ ਲੋਕ ਗਏ।
ਉਹਨੂੰ ਮੂਹਰੇ ਛੱਡ ਗਏ।
ਹਾਏ, ਆਪ ਲੋਕ ਗਏ, ਆਪ ਪਰੇ ਕਿਉਂ ਗਏ? ਮੇਰੇ ਪੁੱਤ ਦੇ ਬਰਾਬਰ ਗੋਲੀਆਂ ਖਾਂਦੇ। ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ।
ਇਹਦਾ ਮੁਕਾਬਲਾ ਸੀ, ਇਹ ਧੋਖੇ ਨਾਲ ਲੈ ਗਿਆ।
ਕੋਈ ਰੌਲਾ। ਲੱਭੂ, ਦੱਸੋ ਕਿਹੜਿਆਂ ਨੇ ਮਾਰਿਆ ਮੇਰਾ ਪੁੱਤ? ਹੁਣ ਹੁਣ ਦੱਸ ਵੇ ਗੁੱਜਰਾ, ਕਿੱਥੇ ਗਿਆ ਤੂੰ?
ਮਰ ਗਿਆ ਹੁਣ ਗੁੱਜਰ।
ਹੁਣ ਤੂੰ ਦੱਸ ਮੇਰਾ ਪੁੱਤ ਤੂੰ ਲੈ ਕੇ ਗਿਆ ਸੀ, ਰੌਲਾ ਤੇਰਾ ਸੀ। ਘਰੋਂ ਕਹਿੰਦਾ ਨਿੱਕਰ ਲਾ ਕੇ ਆ, ਲੋਅਰ ਪਾਇਆ, ਬੂਟ ਪਾਇਆ। ਵੇ ਪੁੱਤ, ਤੇਰੇ ਬੂਟ ਉੱਥੇ ਤੁਰੇ ਫਿਰਦੇ ਆ, ਤੇਰਾ ਬੂਟ ਤੁਰਿਆ ਫਿਰਦਾ ਉੱਤੇ ਤੇਰਾ ਪੁੱਤ ਇਹਨਾਂ ਦਾ ਤਾਂ ਉੱਤੇ ਕੁਛ ਵੀ ਨਹੀਂ। ਹਾਏ, ਮੇਰੇ ਪੁੱਤ ਨੇ ਕਿਹੜਾ ਮੁੜ ਕੇ ਆਉਣਾ? ਤੇ ਪੁੱਤਾ ਕੀ ਕਰੂੰਗੀ? ਹੁਣ ਕਿੱਥੋਂ ਲਾਉਂਗੀ ਮੈਂ ਤੈਨੂੰ? ਹਾਏ ਪੁੱਤਾ, ਵੇ ਪੁੱਤਾ, ਭੈਣ ਭਾਈ ਦਾ ਵਿਛੋੜਾ ਪੈ ਗਿਆ। ਹਾਏ ਹਾਏ ਰੱਬਾ, ਮੇਰੇ ਪੁੱਤ ਦਾ
ਪਾਣੀ
ਮੈਨੂੰ ਦੱਸ ਕਿੱਥੇ ਸੀ? ਕਾਹਤੋਂ ਨਹੀਂ ਆਉਂਦੇ ਮੇਰੇ ਸਾਹਮਣੇ? ਕਿਹੜਾ ਮੇਰੀ ਗੱਲ ਕਲੀਅਰ ਕਰੋ, ਕੀ ਰੌਲਾ ਸੀ? ਕੀ ਰੌਲਾ ਸੀ? ਕਿਹਨਾਂ ਨੇ ਮਾਰਿਆ ਮੇਰਾ ਪੁੱਤ? ਕੀ ਰੌਲਾ ਸੀ? ਮੇਰਾ ਤਾਂ ਪੁੱਤ ਦਾ ਕੋਈ ਕਸੂਰ ਨਹੀਂ ਸੀ। ਮੇਰੇ ਪੁੱਤ ਨੂੰ ਘਰੋਂ ਫੋਨ ਕਰਕੇ ਸੱਦ ਕੇ ਲੈ ਕੇ ਗਏ ਉਠਾ ਕੇ।
ਮੈਨੂੰ ਤਾਂ ਆਪ ਨਹੀਂ ਪਤਾ ਜੀ। ਉਹ ਦੋ ਆ ਜਾਣ ਵਾਲੇ, ਇੱਕ ਸਾਡੇ ਪਿੰਡ ਦਾ, ਇੱਕ ਉਦੀਪੁਰੇ ਦਾ, ਐਵੇਂ ਲੈ ਗਏ ਉਹਨੂੰ, ਪਤਾ ਨਹੀਂ ਲੱਗੇ ਕਿਹੜਾ।
ਹਾਏ ਹਾਏ ਓਏ, ਤੁਹਾਡੀ ਗੱਲ ਕੀ ਸੀ?